ਡਿਪਾਰਟਮੈਂਟ ਆਫ ਐਜੂਕੇਸ਼ਨ ਬਾਰੇ। ਰਾਸ਼ਟਰਪਤੀ ਟਰੰਪ ਨੇ ਅੱਜ ਇਹ ਫੈਸਲਾ ਕਰ ਲਿਆ, ਕਿਸੇ ਵੇਲੇ ਵੀ ਸਾਈਨ ਹੋ ਸਕਦੇ ਆ ਅੱਜ ਵੀਰਵਾਰ ਨੂੰ, ਕਿ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਬੰਦ ਕਰ ਦੇਣਾ, ਇਹਦੀ ਲੋੜ ਨਹੀਂ ਹੈ। ਇਸ ਸਾਲ ਦੇ ਸ਼ੁਰੂ ਦੇ ਵਿੱਚ ਕਿਹਾ ਸੀ ਇਹਨਾਂ ਨੇ ਵੀ ਇਹਨੂੰ ਬੰਦ ਕਰ ਦੇਣਾ ਤੇ ਹੁਣ ਕਿਸੇ ਵੇਲੇ ਵੀ ਸਾਈਨ ਹੋ ਸਕਦੇ ਆ। ਇਹ ਜਿਹੜਾ ਫੈਸਲਾ ਬਹੁਤ ਵੱਡਾ ਫੈਸਲਾ ਆ। ਇਹਦੇ ਉੱਤੇ ਇਹ ਆ ਕਿ ਪਹਿਲੀ ਗੱਲ ਤੇ ਇਹ ਰਾਸ਼ਟਰਪਤੀ ਟਰੰਪ ਦੇ ਵੱਸ ਵਿੱਚ ਨਹੀਂ ਹੈ, ਕਾਂਗਰਸ ਤੋਂ ਅਪਰੂਵਲ ਲੈਣੀ ਜ਼ਰੂਰੀ ਹੈ ਕਿਉਂਕਿ ਕਾਂਗਰਸ ਹੀ ਫੰਡਿੰਗ ਕਰਦੀ ਹੈ ਇਸ ਡਿਪਾਰਟਮੈਂਟ ਨੂੰ। ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਐਜੂਕੇਸ਼ਨ ਡਿਪਾਰਟਮੈਂਟ ਦਾ ਮਤਲਬ ਬੰਦ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਸਾਰਾ ਐਜੂਕੇਸ਼ਨ ਸਿਸਟਮ ਜਿਹੜਾ ਉਹ ਖਰਾਬ ਹੋ ਜਾਊਗਾ। ਜਿਹੜੀ ਐਜੂਕੇਸ਼ਨ ਆ ਉਹ ਸਟੇਟ ਪਾਲਿਸੀ ਆ, ਹਰ ਇੱਕ ਸਟੇਟ ਦੀ ਆਪਣੀ ਪਾਲਿਸੀ, ਉਹਨਾਂ ਦਾ ਆਪਣਾ ਸਾਰਾ ਹਿਸਾਬ ਕਿਤਾਬ ਆ ਸਿਟੀਜ਼ ਦੇ ਨਾਲ ਜਾਂ ਜਿਹੜੇ ਜਿੱਦਾਂ ਉਹਨਾਂ ਦਾ ਸਾਰਾ ਸਕੂਲ ਸਿਸਟਮ ਚੱਲਦਾ, ਕਿੱਥੋਂ ਆਉਣਾ। ਜਿਹੜੀ ਫੈਡਰਲ ਸਰਕਾਰ ਆ ਉਹਦਾ ਜਿਹੜਾ ਇਹ ਐਜੂਕੇਸ਼ਨ ਡਿਪਾਰਟਮੈਂਟ ਆ ਇਹ ਓਵਰਸੀ ਕਰਦਾ ਸਾਰੇ ਨੂੰ। ਉਹ ਕੁਝ ਮਾਮਲੇ ਜਿਹੜੇ ਕਿ ਰਾਸ਼ਟਰਪਤੀ ਟਰੰਪ ਨੂੰ ਲੱਗਦੇ ਵੀ ਇਹ ਵਾਧੂ ਆ, ਇਹਦਾ ਫਾਇਦਾ ਕੋਈ ਨਹੀਂ। ਜਦ ਸਟੇਟ ਨੇ ਸਾਰਾ ਕੁਝ ਕਰਨਾ, ਸਟੇਟ ਨੇ ਫੰਡਿੰਗ ਦੇਣੀ ਆ, ਸਟੇਟ ਨੇ ਟੀਚਰ ਰੱਖਣੇ ਆ, ਸਟੇਟ ਨੇ ਕਰਿਕੂਲਮ ਬਣਾਉਣਾ, ਸਾਰਾ ਕੁਝ ਕਰਨ ਦੇ ਵਿੱਚ ਸਟੇਟ ਦਾ ਕੰਮ ਆ। ਤੇ ਇਹਦੇ ਵਿੱਚ ਫਿਰ ਉਹਨਾਂ ਨੂੰ ਲੱਗਦਾ ਕਿ ਬਾਕੀ ਕਿਸੇ ਦਾ ਕੰਮ ਹੋ ਸਕਦਾ, ਇਸ ਡਿਪਾਰਟਮੈਂਟ ਦਾ ਬਹੁਤਾ ਕੰਮ ਨਹੀਂ, ਇਸ ਕਰਕੇ ਇਹਨੂੰ ਬੰਦ ਕਰ ਦਿਓ। ਇਹ ਗੱਲ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਹੁਣ ਪਿਛਲੇ ਜਦੋਂ ਦੇ ਟਰੰਪ ਆਏ ਆ, ਪਾਲਿਸੀ ਬੜੀ ਸਪਸ਼ਟ ਚੱਲ ਰਹੀ ਹੈ ਐਲਨ ਮਸਕ ਦੇ ਨਾਲ ਰਲ ਕੇ ਵੀ ਸਮਾਲ ਗਵਰਨਮੈਂਟ ਚਾਹੀਦੀ ਆ, ਸਾਈਜ਼ ਛੋਟਾ ਕਰਨਾ, ਜਿਹੜੇ ਵਾਧੂ ਬੰਦੇ ਉਹ ਕੱਢ ਦਿਓ, ਬੇਕਾਰ ਬੰਦੇ ਉਹ ਕੱਢ ਦਿਓ, ਜਿਹੜੇ ਵਾਧੂ ਡਿਪਾਰਟਮੈਂਟ ਆ ਉਹ ਬੰਦ ਕਰ ਦਿਓ। ਜਿੱਦਾਂ ਕੱਲ੍ਹ ਵੀ ਉਹਨਾਂ ਨੇ ਆਪਣੀ ਜਿਹੜੀ ਕਾਂਗਰਸ ਸਪੀਚ, ਕਾਂਗਰਸ ਨੂੰ ਜਿਹੜਾ ਸੰਬੋਧਨ ਕੀਤਾ, ਉਹਦੇ ਵਿੱਚ ਇਹਨਾਂ ਨੇ ਆਹ ਪਹਿਲਾਂ 2 ਦਿਨ ਇਹਦੇ ਵਿੱਚ ਕਿਹਾ ਸਾਫ਼ ਤੌਰ ਦੇ ਉੱਤੇ ਵੀ ਅਸੀਂ ਕਈ ਸੈਂਕੜੇ ਬਿਲੀਅਨ ਡਾਲਰ ਦੀ ਬਚਤ ਕਰ ਲਈ। ਉਹ ਬਚਤ ਇੱਦਾਂ ਕੀਤੀ ਜਾ ਰਹੀ ਆ, ਇਹ ਡਿਪਾਰਟਮੈਂਟ ਬੰਦ ਕੀਤੇ ਜਾ ਰਹੇ। ਹੁਣ ਕਾਂਗਰਸ ਫੈਸਲਾ ਕਰੂਗੀ ਕਿਉਂਕਿ ਫੰਡਿੰਗ ਕਾਂਗਰਸ ਦਿੰਦੀ ਆ, ਇਹਨਾਂ ਨੂੰ ਰਿਪਬਲਿਕਨ ਸਪੋਰਟ ਆ ਸਿੱਧੀ, ਇਹਨਾਂ ਨੂੰ ਰਿਪਬਲਿਕਨ ਇਹਨਾਂ ਦੀ ਸਪੋਰਟ ਕਰਦੇ ਆ, ਜਿਹੜੇ ਕਿ ਮੰਨਦੇ ਆ ਕਿ ਡਿਪਾਰਟਮੈਂਟ ਗੈਰ ਜ਼ਰੂਰੀ ਆ ਤੇ ਇਹਨੂੰ ਘਟਾ ਦੇਣਾ ਚਾਹੀਦਾ ਜਾਂ ਘੱਟੋ ਘੱਟ ਇਹਦੀ ਪਾਵਰ ਘੱਟ ਕਰ ਦੇਣੀ ਚਾਹੀਦੀ, ਤੇ ਇਹਨਾਂ ਨੇ ਫੈਸਲਾ ਕਰ ਲਿਆ ਵੀ ਬੰਦ ਹੀ ਕਰ ਦੇਣਾ ਚਾਹੀਦਾ। ਜਿਹੜੇ ਡੈਮੋਕਰੈਟਸ ਨੇ ਉਹ ਇਹਨਾਂ ਦੇ ਉਲਟ ਨੇ ਇਸ ਮਾਮਲੇ ਦੇ ਵਿੱਚ, ਉਹ ਐਜੂਕੇਸ਼ਨ ਡਿਪਾਰਟਮੈਂਟ ਨੂੰ ਡਿਫੈਂਡ ਕਰਦੇ ਆ। ਉਹ ਕਹਿੰਦੇ ਵੀ ਇਹ ਡਿਪਾਰਟਮੈਂਟ ਬਹੁਤ ਜ਼ਰੂਰੀ ਆ। ਹੁਣ ਪਤਾ ਨਹੀਂ ਸੱਚ ਕੀ ਆ, ਕੌਣ ਜਾਣਦਾ ਵੀ ਜ਼ਰੂਰੀ ਹੈ ਕਿ ਨਹੀਂ। ਜਦੋਂ ਜੋ ਬਾਈਡਨ ਸੀ ਉਦੋਂ ਇਹ ਡਿਪਾਰਟਮੈਂਟ ਜ਼ਰੂਰੀ ਬਹੁਤ ਸੀ, ਸੱਤਾ ਬਦਲ ਗਈ, ਟਰੰਪ ਆ ਗਏ, ਕਹਿੰਦੇ ਜੀ ਡਿਪਾਰਟਮੈਂਟ ਹੈ ਹੀ ਜ਼ਰੂਰੀ ਨਹੀਂ। ਦੋਵੇਂ ਜਿਹੜੇ ਕਾਂਗਰਸ ਦੇ ਵਿੱਚ ਵੀ ਦੋਵੇਂ ਤਰ੍ਹਾਂ ਅਲੱਗ-ਅਲੱਗ ਵਿਚਾਰ ਰੱਖਦੀਆਂ ਨੇ ਕਿ ਜਿਹੜੇ ਡੈਮੋਕਰੈਟਸ ਨੇ ਉਹ ਕਹਿੰਦੇ ਆ ਕਿ ਅਮਰੀਕਾ ਦੇ ਵਿੱਚ ਐਜੂਕੇਸ਼ਨ ਸਟੈਂਡਰਡਸ ਨੂੰ ਦੇਖਣ ਦੇ ਲਈ, ਸਟੂਡੈਂਟ ਦੀ ਹੈਲਪ ਕਰਨ ਦੇ ਲਈ ਇਹ ਡਿਪਾਰਟਮੈਂਟ ਬਹੁਤ ਜ਼ਰੂਰੀ ਹੈ, ਇਹਨੂੰ ਕੱਢਿਆ ਨਹੀਂ ਜਾਣਾ ਚਾਹੀਦਾ। ਕਈ ਬਿਲੀਅਨ ਡਾਲਰ ਦੀ ਏਡ ਰਿਸਕ ਦੇ ਉੱਤੇ ਚਲੀ ਜਾਊਗੀ। ਜਿਹੜਾ ਡਿਪਾਰਟਮੈਂਟ ਆ ਇਹ ਸਕੂਲਾਂ ਨੂੰ ਪੈਸਾ ਦਿੰਦਾ, ਸਪੈਸ਼ਲੀ ਉਹਨਾਂ ਸਕੂਲਾਂ ਨੂੰ ਇਹਦੀ ਜ਼ਿੰਮੇਵਾਰੀ ਹੈ ਜਿਹੜੇ ਲੋ ਇਨਕਮ ਵਾਲੇ ਆ, ਜਿਹੜੇ ਉਹਨਾਂ ਇਲਾਕਿਆਂ ਦੇ ਵਿੱਚ ਆ ਜਿੱਥੇ ਆਮਦਨ ਬਹੁਤ ਘੱਟ ਆ। ਸਟੂਡੈਂਟ ਲੋਨ ਜਿਹੜਾ ਆ ਉਹਦੇ ਤੇ ਅਸਰ ਪੈ ਸਕਦਾ। 1.6 ਟ੍ਰਿਲੀਅਨ ਡਾਲਰ ਦਾ ਸਟੂਡੈਂਟ ਲੋਨ ਆ ਜਿਹਦੇ ਉੱਤੇ ਸਾਰੇ ਦੇ ਸਾਰੇ ਅਮਰੀਕਾ ਦੇ ਨਿਆਣੇ ਪੜ੍ਹਦੇ ਆ ਤੇ ਡਿਪੈਂਡ ਕਰਦੇ ਆ। ਉਸ ਲੋਨ ਨੂੰ ਇਹ ਓਵਰਸੀ ਕਰਦੇ ਆ, ਇਹ ਦੇਖਦੇ ਆ ਉਹਨੂੰ ਸਾਰੇ ਕੁਛ ਨੂੰ।
ਜਿਹੜੀ ਹੁਣ ਇਹਦੇ ਲਈ ਐਜੂਕੇਸ਼ਨ ਸੈਕਟਰੀ ਵੱਡਾ ਅਹੁਦਾ ਆ। ਐਜੂਕੇਸ਼ਨ ਸੈਕਟਰੀ ਦੇ ਕਹਿਣ ਅਨੁਸਾਰ, ਜੋ ਲਿੰਡਾ ਮੈਕਮੋਹਨ ਨੇ, ਉਹਨਾਂ ਦੇ ਕਹਿਣ ਅਨੁਸਾਰ ਵੀ ਠੀਕ ਆ, ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਲੋੜ ਨਹੀਂ ਆ ਸਾਨੂੰ। ਮਤਲਬ ਇਹ ਆ ਕਿ ਉਹ ਰਾਸ਼ਟਰਪਤੀ ਟਰੰਪ ਦੇ ਨਾਲ ਸਹਿਮਤ ਨੇ ਕਿ ਇਹਨੂੰ ਬੰਦ ਕਰ ਦੇਣਾ ਚਾਹੀਦਾ। ਹੁਣ ਇਹ ਬਹੁਤ ਵੱਡਾ ਮੁੱਦਾ ਇਸ ਵੇਲੇ ਅਮਰੀਕਾ ਦੇ ਵਿੱਚ ਬਣ ਗਿਆ ਹੈ। ਐਲਨ ਮਸਕ ਟਰੰਪ ਸਰਕਾਰ ਦਾ ਸਾਈਜ਼ ਛੋਟਾ ਚਾਹੁੰਦੇ ਆ। ਕੁਝ ਜਿਹੜੇ ਰਿਪਬਲਿਕਨਸ ਨੇ, ਕੁਝ ਜਿਹੜੇ ਉਹ ਕੁਝ ਪ੍ਰੋਗਰਾਮ ਨੂੰ ਚੰਗਾ ਨਹੀਂ ਸਮਝਦੇ, ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਇਹਨੂੰ, ਜਿਹੜਾ ਖਾਸ ਤੌਰ ਦੇ ਉੱਤੇ ਹੁਣ ਜਿਹੜਾ ਸਟੂਡੈਂਟ ਲੋਨ ਫੋਰਗਿਵਨੈਸ ਸੀਗਾ ਜਿਹੜਾ ਬਾਈਡਨ ਨੇ ਕੀਤਾ ਸੀ, ਉਹਨਾਂ ਦਾ ਵੀ ਉਹਨਾਂ ਨੇ ਵਿਰੋਧ ਕੀਤਾ। ਡਾਇਵਰਸਿਟੀ ਪ੍ਰੋਗਰਾਮ ਨੂੰ ਇਹ ਕਹਿੰਦੇ ਫੰਡ ਦੀ ਲੋੜ ਹੀ ਕੋਈ ਨਹੀਂ, ਜਿਹੜਾ ਵੱਖ-ਵੱਖ ਰੇਸ ਦੇ ਲਈ ਜਾਂ ਕਿਸੇ ਨੂੰ ਇੱਕ ਉਹਦੇ ਵਿੱਚ ਇਨਕਲੂਜਨ ਦੇ ਲਈ ਹੁੰਦੀ, ਉਹਦੀ ਕਹਿੰਦੇ ਲੋੜ ਹੀ ਕੋਈ ਨਹੀਂ। US department of education ਸਰਕਾਰ ਦੀ ਏਜੰਸੀ ਆ ਜਿਹੜੀ ਐਜੂਕੇਸ਼ਨ ਨੂੰ ਦੇਖਦੀ ਆ ਨੈਸ਼ਨਲ ਲੈਵਲ ਦੇ ਉੱਤੇ। 1979 ਦੇ ਵਿੱਚ ਇਹ ਬਣੀ ਸੀ। ਇਹਨਾਂ ਨੇ ਕਿਹਾ ਜਾਂਦਾ ਕਿ ਸਾਰੇ ਸਕੂਲਾਂ ਨੂੰ ਦੇਖਣਾ ਕਿ ਇਹਨਾਂ ਦੇ ਵਿੱਚ ਮਤਲਬ ਸਾਰਿਆਂ ਨੂੰ ਬਰਾਬਰ ਐਜੂਕੇਸ਼ਨ ਮਿਲੇ, ਉਹ ਇਹਨਾਂ ਨੇ ਦੇਖਣੇ। ਤੇ ਹੁਣ ਟਰੰਪ ਕਹਿੰਦੇ ਵੀ ਸਾਨੂੰ ਦੇਖਣ ਦੀ ਲੋੜ ਨਹੀਂ, ਸਾਰਿਆਂ ਨੂੰ ਬਰਾਬਰ ਐਜੂਕੇਸ਼ਨ ਜਿਹਦੇ ਕੋਲੇ ਹੈਗੀ ਆ ਉਹ ਲੈ ਲਵੇ, ਜਿਹੜਾ ਕੋਈ ਪਾਸੇ ਆ ਤਾਂ ਉਹ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਹੁਣ ਇਹ ਪੈਸਾ ਦਿੰਦਾ ਸਕੂਲਾਂ ਨੂੰ, ਫੈਡਰਲ ਫੰਡਿੰਗ K-12 students ਨੂੰ, ਸਪੈਸ਼ਲੀ ਲੋ ਇਨਕਮ ਏਰੀਆਜ਼ ਦੇ ਵਿੱਚ। ਕਈ ਵਾਰੀ ਇਹ ਟੀਚਰਸ ਦੀ ਹੈਲਪ ਕਰਦਾ ਕਿਤਾਬਾਂ ਦੇ ਮਾਮਲੇ ਦੇ ਵਿੱਚ, ਦੂਜੇ ਜਿਹੜੇ ਸਪੈਸ਼ਲ ਐਜੂਕੇਸ਼ਨ ਵਾਲੇ ਕੁਝ ਬੱਚੇ ਹੁੰਦੇ, ਜਿਹੜੇ ਡਿਸੇਬਿਲਿਟੀਜ਼ ਵਾਲੇ ਜਾਂ ਉਹਨਾਂ ਦੀਆਂ ਸਪੈਸ਼ਲ ਨੀਡਸ ਨੇ, ਉਹਨਾਂ ਨੂੰ ਸਟੂਡੈਂਟ ਦੇ ਲੋਨ ਨੂੰ ਮੈਨੇਜ ਕਰਦਾ। ਸੋ ਇਹ ਸਾਰਾ ਲੰਬਾ ਚੌੜਾ ਕੰਮ ਇਹਨਾਂ ਦੇ ਹੱਥ 'ਚ ਆ। ਇੱਕ ਧਿਰ ਕਹਿੰਦੀ ਆ ਲੋੜ ਕੋਈ ਨਹੀਂ, ਦੂਜੀ ਧਿਰ ਕਹਿੰਦੀ ਵੀ ਇਹ ਨੁਕਸਾਨ ਬਹੁਤ ਵੱਡਾ ਹੋਊਗਾ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਅਸਰ ਕੀ ਪੈਂਦਾ, ਪਰ ਫਿਲਹਾਲ ਟਰੰਪ ਪ੍ਰਸ਼ਾਸਨ ਨੇ ਫੈਸਲਾ ਕਰ ਲਿਆ ਕਿ ਡਿਪਾਰਟਮੈਂਟ ਐਜੂਕੇਸ਼ਨ ਨੂੰ ਬੰਦ ਕਰ ਦੇਣਾ।